ਲੋਕਾਂ ਕੋਲ ਪੀਣ ਨੂੰ ਸਾਫ਼ ਪਾਣੀ ਨਹੀਂ, ਸੁਪਨੇ ਦੇਖੇ ਜਾ ਰਹੇ ਸਾਈਕਲ ਟਰੈਕਾਂ ਦੇ। ਸੁਪਰੀਮ ਕੋਰਟ ਨੇ ਅਪੀਲਕਰਤਾ ਨੂੰ ਪਾਈ ਤਿੱਖੀ ਝਾੜ। ਅਪੀਲ ਦੇ ਰਾਹੀਂ ਦੇਸ਼ ਦੇ ਹਾਲਾਤ ਹੋਏ ਬਿਆਨ। ਸੁਪਰੀਮ ਕੋਰਟ ਨੇ ਕਰ ਦਿੱਤੀਆਂ ਅਹਿਮ ਟਿੱਪਣੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਨਆਰਆਈ ਟੀਵੀ ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਬਹੁਤ ਸਾਰੀਆਂ ਅਪੀਲਾਂ ਹਰ ਰੋਜ਼ ਜਿਹੜੀਆਂ ਉਹ ਸੁਪਰੀਮ ਕੋਰਟ ਪਹੁੰਚਦੀਆਂ ਨੇ ਤੇ ਬਹੁਤ ਸਾਰੀਆਂ ਅਪੀਲਾਂ ਤਾਂ ਦੇਸ਼ ਦੇ ਹਾਲਾਤ ਹੀ ਬਿਆਨ ਕਰਕੇ ਰੱਖ ਦਿੰਦੀਆਂ ਨੇ। ਕੁਝ ਅਜਿਹਾ ਹੀ ਹੋਇਆ ਜਦੋਂ ਇੱਕ ਅਪੀਲਕਰਤਾ ਵੱਲੋਂ ਅਪੀਲ ਇਸ ਗੱਲ ਦੀ ਪਾਈ ਜਾਂਦੀ ਹੈ ਕਿ ਸਾਨੂੰ ਦੇਸ਼ ਭਰ ਵਿੱਚ ਸਾਈਕਲ ਦੇ ਲਈ ਟਰੈਕ ਚਾਹੀਦੇ ਨੇ, ਯਾਨੀ ਕਿ ਸੜਕ ਤੇ ਸਾਨੂੰ ਵੱਖਰੇ ਟਰੈਕ ਚਾਹੀਦੇ ਨੇ ਸਾਈਕਲ ਚਲਾਉਣ ਦੇ ਲਈ। ਜਿਵੇਂ ਹੀ ਇਹ ਪਟੀਸ਼ਨ ਜੱਜ ਸਾਹਿਬ ਦੇ ਟੇਬਲ ਤੇ ਪਹੁੰਚਦੀ ਹੈ, ਜਦੋਂ ਇਸ ਤੇ ਗੱਲਬਾਤ ਬਹਿਸਬਾਜ਼ੀ ਸ਼ੁਰੂ ਹੁੰਦੀ ਹੈ ਤਾਂ ਨਾਲ ਦੀ ਨਾਲ ਜੱਜ ਸਾਹਿਬ ਵੀ ਸਾਰੇ ਹਾਲਾਤ ਆ ਜਿਹੜੇ ਉਹ ਬਿਆਨ ਕਰਕੇ ਰੱਖ ਦਿੰਦੇ ਨੇ ਤੇ ਅਪੀਲਕਰਤਾ ਨੂੰ ਅਜਿਹੀ ਝਾੜ ਪੈਂਦੀ ਹੈ ਕਿ ਲੱਗਦਾ ਹੈ ਕਿ ਉਹ ਕਈ ਸਾਲਾਂ ਤੱਕ ਇਸ ਝਾੜ ਨੂੰ ਯਾਦ ਰੱਖੇਗਾ। ਉਹ ਤਾਂ ਯਾਦ ਰੱਖੇਗਾ ਹੀ, ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਕਿ ਅਪੀਲਕਰਤਾ ਤਾਂ ਇਹ ਸਾਰੀ ਝਾੜ ਬਾਕੀ ਨੂੰ ਯਾਦ ਰੱਖੇਗਾ, ਪਰ ਦੂਜੇ ਪਾਸੇ ਦੇਸ਼ ਦੇ ਹਾਲਾਤ ਵੀ ਜਿਹੜੇ ਆ ਸਾਹਮਣੇ ਆਏ ਨੇ ਇਸ ਅਪੀਲ ਦੇ ਨਾਲ, ਕਿਉਂਕਿ ਜੱਜ ਸਾਹਿਬ ਨੇ ਉਹ ਗੱਲਾਂ ਕਹਿ ਦਿੱਤੀਆਂ ਜਿਹੜੀਆਂ ਕਿ ਅਕਸਰ ਲੋਕ ਆਪਸ ਵਿੱਚ ਤਾਂ ਕਰਦੇ ਆ, ਪਰ ਬਹੁਤ ਸਾਰਾ ਮੀਡੀਆ ਉਸ ਤੇ ਪਰਦਾ ਪਾ ਦਿੰਦਾ ਹੈ, ਜਿਸ ਦੇ ਚੱਲਦਿਆਂ ਜੱਜ ਸਾਹਿਬ ਦੀਆਂ ਅਹਿਮ ਟਿੱਪਣੀਆਂ ਇੱਥੋਂ ਤੱਕ ਬਿਆਨ ਕਰ ਗਈਆਂ ਕਿ ਲੋਕਾਂ ਕੋਲ ਤਾਂ ਪੀਣ ਦੇ ਲਈ ਸਾਫ਼ ਪਾਣੀ ਵੀ ਨਹੀਂ ਹੈ, ਪਰ ਤੁਸੀਂ ਸਾਈਕਲ ਟਰੈਕਾਂ ਦੇ ਸੁਪਨੇ ਦੇਖ ਰਹੇ ਹੋ। ਜਿਹਦੇ ਚੱਲਦੇ ਅਸੀਂ ਆਮ ਗੱਲ ਕਰਦੇ ਹਾਂ ਕਿ ਪੈਸੇ ਨਹੀਂ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਤਾਂ ਉਹੀ ਕੰਮ ਸਾਡੇ ਦੇਸ਼ ਵਿੱਚ ਹੋਇਆ ਪਿਆ ਕਿ ਲੋਕ ਇੱਕ ਤੋਂ ਇੱਕ ਫੈਸਿਲਿਟੀ ਤਾਂ ਭਾਲ ਰਹੇ ਆ, ਇੱਕ ਤੋਂ ਇੱਕ ਤਾਂ ਸਹੂਲਤ ਭਾਲ ਰਹੇ ਆ, ਪਰ ਉਹਨਾਂ ਲੋਕਾਂ ਵੱਲ ਤਾਂ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ ਜਿਨ੍ਹਾਂ ਲੋਕਾਂ ਨੂੰ ਤਿੰਨ ਵਕਤ ਦੀ ਰੋਟੀ ਵੀ ਨਹੀਂ ਜੁੱਟਦੀ। ਤਾਂ ਅਜਿਹੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਦੇਸ਼ ਵਿੱਚ ਸੂਬਿਆਂ ਕੋਲ ਕਿਫਾਇਤੀ ਰਿਹਾਇਸ਼ ਮੁਹੱਈਆ ਕਰਵਾਉਣ ਲਈ ਵੀ ਫੰਡ ਨਹੀਂ ਹਨ ਅਤੇ ਲੋਕਾਂ ਕੋਲ ਪੀਣ ਲਈ ਸਾਫ਼ ਪਾਣੀ ਵੀ ਨਹੀਂ ਹੈ, ਤਾਂ ਸਾਈਕਲ ਟਰੈਕਾਂ ਬਾਰੇ ਸੁਪਨੇ ਦੇਖਣਾ ਠੀਕ ਨਹੀਂ ਹੈ। ਤਾਂ ਇਹ ਜੱਜ ਸਾਹਿਬ ਦੀਆਂ ਟਿੱਪਣੀਆਂ ਨੇ ਜਿਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਹਾਲਾਤਾਂ 'ਚੋਂ ਸਾਡਾ ਦੇਸ਼ ਲੰਘ ਰਿਹਾ। ਇੱਕ ਪਾਸੇ ਸਰਕਾਰਾਂ ਵੱਡੇ ਵੱਡੇ ਦਾਅਵੇ ਠੋਕ ਰਹੀਆਂ ਨੇ, ਡਿਜੀਟਲ ਭਾਰਤ ਦੀਆਂ ਗੱਲਾਂ ਕਰ ਰਹੇ ਆ ਸਰਕਾਰਾਂ, ਤੇ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਕਿ ਸਭ ਤੋਂ ਵੱਡੀ ਪਾਵਰ ਫੁੱਲ ਵਾਲਾ ਦੇਸ਼ ਬਣਾਉਣ ਦੇ ਵੀ ਦਾਅਵੇ ਠੋਕੇ ਜਾ ਰਹੇ ਆ, ਪਰ ਪਾਵਰਫੁੱਲ ਤਾਂ ਕਿੱਥੇ ਬਣਨਾ ਕਿ ਜਿਹੜੇ ਲੋਕ ਉਹਨਾਂ ਨੂੰ ਸਹੀ ਵਕਤ ਤੇ ਰੋਟੀ ਤੱਕ ਵੀ ਨਹੀਂ ਨਸੀਬ ਹੋ ਰਹੀ।
ਜਸਟਿਸ ਅਭੈ ਐਸ ਓਕਾ ਅਤੇ ਜਸਟਿਸ ਉਜਵਲ ਭੁਈਆ ਦੇ ਬੈਂਚ ਨੇ ਇਹ ਟਿੱਪਣੀ ਦੇਸ਼ ਵਿੱਚ ਵੱਖਰੇ ਸਾਈਕਲ ਟਰੈਕ ਬਣਾਉਣ ਦੀ ਮੰਗ ਵਾਲੀ ਜਨਹਿਤ ਪਟੀਸ਼ਨ ਦੀ ਸੁਣਵਾਈ ਦੌਰਾਨ ਕੀਤੀ ਹੈ। ਸੁਪਰੀਮ ਕੋਰਟ ਨੇ ਪਟੀਸ਼ਨਕਰਤਾ ਨੂੰ ਕਿਹਾ ਹੈ ਕਿ ਉਸ ਨੂੰ ਆਪਣੀਆਂ ਤਰਜੀਹਾਂ ਠੀਕ ਰੱਖਣੀਆਂ ਪੈਣਗੀਆਂ ਅਤੇ ਉਹਨਾਂ ਹੋਰ ਅਹਿਮ ਮੁੱਦਿਆਂ ਤੇ ਧਿਆਨ ਕੇਂਦਰਿਤ ਕਰਨ ਦੀ ਜ਼ਰੂਰਤ ਹੈ ਜੋ ਜ਼ੋਰ ਦਿੱਤਾ ਜਾਵੇ ਜਿਹੜੇ ਕਿ ਬਹੁਤ ਜ਼ਿਆਦਾ ਜ਼ਰੂਰੀ ਨੇ। ਬੈਂਚ ਨੇ ਪਟੀਸ਼ਨਕਰਤਾ ਨੂੰ ਕਿਹਾ ਹੈ ਕਿ ਝੁੱਗੀ ਝੌਂਪੜੀਆਂ ਵਿੱਚ ਜਾਓ ਅਤੇ ਪਤਾ ਕਰੋ ਕਿ ਲੋਕ ਕਿਸ ਹਾਲਾਤ ਵਿੱਚ ਰਹਿ ਰਹੇ ਨੇ। ਰਾਜਾਂ ਕੋਲ ਕਿਫਾਇਤੀ ਰਿਹਾਇਸ਼ ਮੁਹੱਈਆ ਕਰਵਾਉਣ ਲਈ ਪੈਸੇ ਤੱਕ ਨਹੀਂ ਹਨ ਅਤੇ ਅਸੀਂ ਦਿਨ ਵਿੱਚ ਸੁਪਨੇ ਦੇਖ ਰਹੇ ਹਾਂ। ਲੋਕ ਬੁਨਿਆਦੀ ਸਹੂਲਤਾਂ ਲਈ ਸੰਘਰਸ਼ ਕਰ ਰਹੇ ਨੇ। ਅਜਿਹੀ ਸਥਿਤੀ ਵਿੱਚ ਤੁਸੀਂ ਦਿਨ ਵਿੱਚ ਸੁਪਨੇ ਦੇਖ ਰਹੇ ਹੋ ਕਿ ਇੱਕ ਸਾਈਕਲ ਟਰੈਕ ਹੋਣਾ ਚਾਹੀਦਾ ਹੈ। ਬੈਂਚ ਨੇ ਕਿਹਾ ਕਿ ਸਾਡੀਆਂ ਤਰਜੀਹਾਂ ਗਲਤ ਹੋ ਰਹੀਆਂ ਹਨ। ਸਾਨੂੰ ਸੰਵਿਧਾਨ ਦੀ ਧਾਰਾ ਇੱਕੀ ਬਾਰੇ ਵਧੇਰੇ ਚਿੰਤਤ ਹੋਣਾ ਚਾਹੀਦਾ ਹੈ। ਲੋਕਾਂ ਨੂੰ ਪੀਣ ਲਈ ਸਾਫ਼ ਪਾਣੀ ਨਹੀਂ ਮਿਲ ਰਿਹਾ, ਸਰਕਾਰੀ ਸਕੂਲ ਬੰਦ ਹੋ ਰਹੇ ਨੇ ਅਤੇ ਤੁਸੀਂ ਸਾਈਕਲ ਟਰੈਕ ਚਾਹੁੰਦੇ ਹੋ। ਜ਼ਿਕਰਯੋਗ ਹੈ ਕਿ ਲੋਕਾਂ ਨੂੰ ਸਾਈਕਲ ਚਲਾਉਣ ਲਈ ਉਤਸ਼ਾਹਿਤ ਕਰਨ ਵਾਲੇ ਦਵਿੰਦਰ ਸਿੰਘ ਨਾਗੀ ਵੱਲੋਂ ਦਾਇਰ ਜਨਹਿਤ ਪਟੀਸ਼ਨ ਵਿੱਚ ਦੇਸ਼ ਭਰ ਵਿੱਚ ਸਾਈਕਲ ਟਰੈਕ ਬਣਾਉਣ ਦੀ ਮੰਗ ਕੀਤੀ ਗਈ ਸੀ। ਤਾਂ ਇਸੇ ਮੰਗ ਨੂੰ ਲੈ ਕੇ ਸੁਪਰੀਮ ਕੋਰਟ ਨੇ ਸਾਰਾ ਹੀ ਸ਼ੀਸ਼ਾ ਜਿਹੜਾ ਦੇਸ਼ ਦਾ ਦਿਖਾ ਦਿੱਤਾ ਹੈ, ਕਿਉਂਕਿ ਅਸੀਂ ਹਰ ਰੋਜ਼ ਟਰੈਵਲ ਕਰਦੇ ਹਾਂ ਤੇ ਉਹ ਹਾਲਾਤਾਂ ਤੇ ਸਾਡੀ ਨਿਗਾਹ ਜਾਂਦੀ ਹੈ ਕਈ ਵਾਰ ਜਿਹੜੇ ਕਿ ਲੋਕ ਆ ਜੱਦੋ ਜਹਿਦ ਕਰਦੇ ਨਜ਼ਰ ਆਉਂਦੇ ਨੇ ਆਪਣਾ ਜੀਵਨ ਗੁਜ਼ਾਰਨ ਦੇ ਲਈ। ਇੱਥੋਂ ਤੱਕ ਕਿ ਸਵੇਰੇ ਜੇਕਰ ਕੋਈ ਵਿਅਕਤੀ ਉੱਠਦਾ ਹੈ, ਜੇਕਰ ਕੋਈ ਮਜ਼ਦੂਰ ਉੱਠਦਾ ਹੈ, ਤਾਂ ਉਸ ਨੂੰ ਸ਼ਾਮ ਦੀ ਰੋਟੀ ਦਾ ਫਿਕਰ ਹੁੰਦਾ ਹੈ ਕਿ ਸ਼ਾਮ ਦੇ ਰੋਟੀ ਦੇ ਲਈ ਕਿੱਥੋਂ ਪ੍ਰਬੰਧ ਕੀਤਾ ਜਾਵੇ। ਜੇਕਰ ਰਾਤ ਨੂੰ ਚੈਨ ਦੀ ਨੀਂਦ ਸੋਣੀ ਹੁੰਦੀ ਆ ਉਸੇ ਮਜ਼ਦੂਰ ਨੇ, ਪਰ ਉਸ ਨੂੰ ਸਵੇਰ ਦੀ ਰੋਟੀ ਦਾ ਫਿਕਰ ਪੈ ਜਾਂਦਾ ਹੈ ਕਿ ਸਵੇਰੇ ਦਾ ਖਰਚਾ ਕਿੱਥੋਂ ਚੱਲੇਗਾ। ਕਿਉਂਕਿ ਅਸੀਂ ਖੁਦ ਪੰਜਾਬ ਤੋਂ ਇੱਕ ਉਹ ਤਸਵੀਰ ਦੇਖੀ ਹੈ ਕਿ ਇੱਕ ਬੱਚਾ ਸਕੂਲ 'ਚ ਜਾਂਦਾ ਹੈ ਅਤੇ ਉੱਥੇ ਜਦੋਂ ਮਾਸਟਰ ਉਸ ਨੂੰ ਪੁੱਛਦਾ ਹੈ ਕਿ ਘਰੋਂ ਕੀ ਖਾ ਕੇ ਆਇਆ, ਤਾਂ ਉਹ ਬੱਚਾ, ਮਾਸੂਮ ਬੱਚਾ ਹਾਲਾਤ ਬਿਆਨ ਕਰਦਾ ਹੈ ਕਿ ਅੱਜ ਮੈਂ ਭੁੱਖਾ ਹੀ ਸਕੂਲ 'ਚੋਂ ਆਇਆ, ਘਰ ਤੋਂ ਸਕੂਲ 'ਚ ਆਇਆ। ਜਦੋਂ ਉਸਦੇ ਕਾਰਨ ਪੁੱਛੇ ਜਾਂਦੇ ਆ ਮਾਸਟਰ ਵੱਲੋਂ ਤਾਂ ਸਾਰੇ ਹੀ ਪੰਜਾਬ ਦੀਆਂ ਅੱਖਾਂ ਵਿੱਚੋਂ ਅੱਥਰੂ ਵਗ ਤੁਰਦੇ ਆ ਤੇ ਹਾਲਾਤ ਆ ਜਿਹੜੇ ਸਾਡੇ ਬਿਆਨ ਹੋ ਜਾਂਦੇ ਆ ਕਿ ਅਸੀਂ ਕਿੱਥੇ ਖੜੇ ਆ। ਜਿੱਥੇ ਇੱਕ ਪਾਸੇ ਪਾਵਰਫੁੱਲ ਸੂਬਾ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ, ਪਾਵਰਫੁੱਲ ਦੇਸ਼ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ, ਉੱਥੇ ਹੀ ਉਸੇ ਸੂਬੇ 'ਚ, ਉਸੇ ਦੇਸ਼ 'ਚੋਂ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿਹੜੇ ਕਿ ਪੈਰਾਂ ਹੇਠੋਂ ਜ਼ਮੀਨ ਹੀ ਜਿਹੜੇ ਆ ਕੱਢ ਕੇ ਰੱਖ ਦਿੰਦੇ ਨੇ। ਕਿਉਂਕਿ ਜੇਕਰ ਦੇਖਿਆ ਜਾਵੇ ਕਿ ਜਦੋਂ ਉਸ ਬੱਚੇ ਦੀ ਮਾਸੂਮੀਅਤ ਭਰੇ ਮੈਸੇਜ ਰਾਹੀਂ ਭਰਿਆ, ਮਾਸੂਮੀਅਤ ਰਾਹੀਂ ਭਰੇ ਉਸ ਅੱਖਾਂ ਨੇ ਇੰਨਾ ਕੁ ਲੋਕਾਂ ਨੂੰ ਕੀਲ ਕੇ ਰੱਖ ਦਿੱਤਾ ਸੀ ਕਿ ਉਸ ਬੱਚੇ ਦੇ ਘਰ ਤਾਂ ਇੱਕ ਤੋਂ ਬਾਅਦ ਇੱਕ ਸਹਾਇਤਾ ਕਰਨ ਵਾਲਾ ਪਹੁੰਚ ਗਿਆ, ਪਰ ਬਹੁਤ ਸਾਰੇ ਅਜਿਹੇ ਹੋਰ ਵੀ ਲੋਕ ਨੇ, ਅਜਿਹੇ ਹੋਰ ਵੀ ਬੱਚੇ ਨੇ ਜਿਹੜੇ ਪਰਦੇ ਦੇ ਪਿੱਛੇ ਨੇ, ਜੋ ਅਸਲ ਜਿਹੜਾ ਉਹ ਤਸਵੀਰ ਉਹਨਾਂ ਦੀ ਲੋਕਾਂ ਸਾਹਮਣੇ ਨਹੀਂ ਆ ਸਕੀ। ਜਿਸ ਦੇ ਚੱਲਦਿਆਂ ਇਹ ਤਾਂ ਆਪ ਮੁਹਾਰੇ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਉਸ ਨੇ ਹਾਲਾਤ ਬਿਆਨ ਕੀਤੇ ਸੀ, ਪਰ ਉਧਰ ਅੱਜ ਸੁਪਰੀਮ ਕੋਰਟ ਨੇ ਵੀ ਅਹਿਮ ਜਿਹੜੀਆਂ ਟਿੱਪਣੀਆਂ ਕਰਦਿਆਂ ਦੇਸ਼ ਦੇ ਹਾਲਾਤ ਬਿਆਨ ਕਰ ਦਿੱਤੇ ਆ ਕਿ ਲੋਕ ਕਿਵੇਂ ਆਪਣਾ ਸਮਾਂ ਗੁਜ਼ਾਰ ਰਹੇ ਨੇ। ਇਸੇ ਦੇ ਚੱਲਦਿਆਂ ਕਿਤੇ ਨਾ ਕਿਤੇ ਦੇਸ਼ ਦੇ ਸਰਕਾਰਾਂ ਤੇ ਵੀ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਆਖਰਕਾਰ ਜਿੱਥੇ ਇੱਕ ਪਾਸੇ ਇੱਕ ਦੂਜੇ ਨੂੰ ਪਚੱਤਰ ਸਾਲ, ਕਿਸੇ ਨੂੰ ਸੱਤਰ ਸਾਲ ਕਹਿ ਕੇ ਘੇਰਿਆ ਜਾ ਰਿਹਾ ਕਿ ਸੱਤਰ ਸਾਲ 'ਚ ਇਹਨੇ ਇਹ ਕੁਝ ਨਹੀਂ ਕੀਤਾ, ਦੂਜੀ ਪਾਰਟੀ ਨੂੰ ਕਿਹਾ ਜਾ ਰਿਹਾ ਹੈ ਕਿ ਇਸ ਨੇ ਸੱਤਰ ਸਾਲ 'ਚ ਕੁਝ ਨਹੀਂ ਕੀਤਾ, ਤਾਂ ਉਹਨਾਂ ਹੀ ਪਾਰਟੀਆਂ ਦੀਆਂ ਹੁਣ ਤੱਕ ਸਰਕਾਰਾਂ ਰਹੀਆਂ, ਕੀ ਕੁਝ ਦਿੱਤਾ ਦੇਸ਼ ਨੂੰ? ਅੱਜ ਤੁਹਾਡੇ ਸਾਹਮਣੇ ਸੋਸ਼ਲ ਮੀਡੀਆ ਤੇ ਰੋਜ਼ ਲੋਕ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਅੱਗੇ ਉਸ ਚੀਜ਼ ਨੂੰ ਪੇਸ਼ ਕਰ ਰਹੇ ਨੇ, ਜਿਸ ਦੇ ਚੱਲਦਾ ਇਹ ਇੱਕ ਵੱਡਾ ਚਿੰਤਾਜਨਕ ਸਥਿਤੀ ਹੈ। ਇਹ ਇੱਕ ਸਿਰਫ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ ਮਸਲਾ, ਇਹ ਅਸਲ ਜਿਹੜੀ ਸਥਿਤੀ ਹੈ ਉਹ ਪੇਸ਼ ਕਰਕੇ ਰੱਖੀ ਹੈ ਕੋਰਟ ਨੇ, ਜਿਸ ਦੇ ਚੱਲਦਿਆਂ ਇੱਕ ਪਾਸੇ ਤਾਂ ਉਹ ਸ਼ਖਸ ਹੈ ਜਿਹੜਾ ਕਿ ਲੋਕਾਂ ਨੂੰ ਸਾਈਕਲ ਦੇ ਲਈ ਉਤਸ਼ਾਹਿਤ ਕਰਦਾ ਹੈ ਅਤੇ ਮੰਗ ਕਰਦਾ ਹੈ ਕਿ ਲੋਕਾਂ ਨੂੰ ਉਤਸ਼ਾਹਿਤ ਕਰਨ ਲਈ ਸਪੈਸ਼ਲ ਟਰੈਕ ਜਿਹੜੇ ਬਣਾਏ ਜਾਣ। ਇੱਥੋਂ ਤੱਕ ਕਿ ਇੱਥੇ ਹੋਰ ਵੀ ਗੱਲ ਕਰ ਲੈਂਦੇ ਆ ਕਿ ਇੱਕ ਪਾਸੇ ਤਾਂ ਸਾਈਕਲ ਟਰੈਕਾਂ ਦੀ ਗੱਲ ਹੋ ਰਹੀ ਹੈ, ਦੂਜੇ ਪਾਸੇ ਤਾਂ ਸਾਡੇ ਜਿਹੜੀਆਂ ਸੜਕਾਂ ਨੇ ਉਹਨਾਂ 'ਚ ਐਨੇ ਐਨੇ ਡੂੰਘੇ ਟੋਏ ਪੱਟੇ ਪਏ ਆ, ਜਾਣੀ ਕਿ ਐਨੇ ਐਨੇ ਡੂੰਘੀਆਂ ਖੱਡਾਂ ਹੋਈਆਂ ਪਈਆਂ ਨੇ ਕਿ ਉੱਥੋਂ ਲੰਘਣਾ ਤਾਂ ਬਹੁਤ ਮੁਸ਼ਕਲ ਦੀ ਗੱਲ ਹੈ, ਕਿ ਉੱਥੋਂ ਤਾਂ ਸੋਚਣਾ ਵੀ ਜਿਹੜਾ ਲੋਕ ਨਹੀਂ ਪਸੰਦ ਕਰਦੇ ਕਿ ਅਸੀਂ ਉਸ ਰਸਤੇ 'ਤੇ ਜਾਈਏ। ਇਹ ਹਾਲਾਤ ਆ ਸਾਡੇ ਦੇਸ਼ ਦੇ, ਪਰ ਜੋ ਸੁਪਰੀਮ ਕੋਰਟ ਨੇ ਟਿੱਪਣੀਆਂ ਕੀਤੀਆਂ ਨੇ ਇਸ ਦਾ ਅਸਰ ਕਿਤੇ ਨਾ ਕਿਤੇ ਜ਼ਰੂਰ ਹੋਣਾ ਹਾਂ ਬਾਕੀ ਸਰਕਾਰਾਂ ਤੇ ਵੀ ਪੈਣਾ ਚਾਹੀਦਾ। ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਆਖਰਕਾਰ ਸਾਡੀ ਸਰਵ ਉੱਚ ਅਦਾਲਤ ਨੂੰ ਕਿਉਂ ਅਜਿਹੀਆਂ ਟਿੱਪਣੀਆਂ ਕਰਨੀਆਂ ਪੈ ਗਈਆਂ। ਤਾਂ ਜਿੱਥੇ ਇੱਕ ਪਾਸੇ ਸਟੇਜਾਂ ਤੇ ਚੋਣਾਂ ਸਮੇਂ ਵੱਡੇ ਵੱਡੇ ਦਾਅਵੇ ਠੋਕੇ ਜਾਂਦੇ ਆ, ਵੱਡੇ ਵੱਡੇ ਸੁਪਨੇ ਦਿਖਾਏ ਜਾਂਦੇ ਆ, ਪਰ ਉਹਨਾਂ ਸੁਪਨਿਆਂ ਦੇ ਵਿੱਚ ਹੀ ਇਹ ਸਭ ਜਿਹੜੀ ਆ ਸੱਚਾਈ ਆ ਦੇਸ਼ ਦੀ ਉਹ ਸਾਹਮਣੇ ਆ ਕੇ ਖੜ ਜਾਂਦੀ ਹੈ ਕਿ ਅਸੀਂ ਕੀ ਕੁਝ ਕੀਤਾ ਹੈ, ਕੀ ਕਰ ਰਹੇ ਹਾਂ ਜਾਂ ਕੀ ਨਹੀਂ ਕੀਤਾ। ਤਾਂ ਉਹ ਸਾਰੀ ਸਥਿਤੀ ਹੈ ਜਿਹੜੀ ਸਾਫ਼ ਹੋ ਜਾਂਦੀ ਹੈ, ਜਿਸ ਦੇ ਚੱਲਦਿਆਂ ਸੜਕਾਂ ਤੇ ਪੱਟੇ ਹੋਏ ਡੂੰਘੇ ਡੂੰਘੇ ਟੋਏ, ਉਹਨਾਂ ਵਿੱਚੋਂ ਸਫ਼ਰ ਕਰਦੇ ਲੋਕ ਡਿੱਗੂ ਡਿੱਗੂ ਕਰਦੇ ਹੋਏ ਕਾਫੀ ਫੱਟੜ ਹੁੰਦੇ ਹੋਏ, ਜ਼ਖਮੀ ਹੁੰਦੇ ਹੋਏ ਲੋਕ ਲੰਘ ਰਹੇ ਨੇ, ਤਾਂ ਉੱਥੇ ਹੀ ਉਹ ਵੀ ਇਹ ਵਿਅਕਤੀ ਵੱਲੋਂ ਜਿਹੜੀ ਆ ਪਟੀਸ਼ਨ ਜਿਹੜੀ ਆ ਪਾਈ ਜਾਂਦੀ ਆ ਕਿ ਸਾਨੂੰ ਸਪੈਸ਼ਲ ਟਰੈਕ ਦਿੱਤੇ ਜਾਣ। ਇੱਕ ਪਾਸੇ ਤਾਂ ਸਹੀ ਤਰੀਕੇ ਨਾਲ ਪੂਰੇ ਦੇਸ਼ ਵਿੱਚ ਸੜਕਾਂ ਤੱਕ ਨਹੀਂ ਬਣ ਪਾਈਆਂ, ਪਰ ਦੂਜੇ ਪਾਸੇ ਉਹ ਇਸ ਵਿਅਕਤੀ ਵੱਲੋਂ ਪਟੀਸ਼ਨ ਪਾ ਕੇ ਮੰਗ ਕੀਤੀ ਗਈ ਕਿ ਸਾਨੂੰ ਸਪੈਸ਼ਲ ਜਿਹੜੇ ਆ ਟਰੈਕ ਸਾਈਕਲ ਦੇ ਲਈ ਚਾਹੀਦੇ ਨੇ। ਪਰ ਉਧਰ ਸੁਪਰੀਮ ਕੋਰਟ ਨੇ ਜੋ ਸ਼ੀਸ਼ਾ ਦਿਖਾਇਆ, ਇਹ ਕੱਲਾ ਇਸ ਵਿਅਕਤੀ ਜਾਨੀ ਕਿ ਜੋ ਸਾਈਕਲਾਂ ਦੀ ਲਈ ਉਤਸ਼ਾਹਤ ਕਰਦਾ ਸਾਈਕਲਿੰਗ ਦੇ ਲਈ, ਉਸ ਦੇ ਲਈ ਨਹੀਂ, ਜਾਣੀ ਕਿ ਦਵਿੰਦਰ ਸਿੰਘ ਨਾਗੀ ਦੇ ਲਈ ਇਹ ਟਿੱਪਣੀਆਂ ਉੱਥੋਂ ਤੱਕ ਹੀ ਸੀਮਤ ਨਹੀਂ ਰਹੀਆਂ। ਇਸ ਤੋਂ ਸਰਕਾਰਾਂ ਨੂੰ ਵੀ ਕੁਝ ਸਿੱਖਣਾ ਚਾਹੀਦਾ ਹੈ ਕਿ ਅਸੀਂ ਦੇਸ਼ ਨੂੰ ਕੀ ਦਿੱਤਾ ਹੈ, ਕੀ ਸਾਡੀ ਜ਼ਮੀਰ ਕਹਿੰਦੀ ਹੈ ਸਾਨੂੰ ਕਿ ਅਸੀਂ ਸਭ ਕੁਝ ਅੱਖਾਂ ਤੋਂ ਪਰੇ ਕਰਕੇ, ਅੱਖਾਂ ਤੋਂ ਲੁਕੋ ਕੇ ਹਰ ਰੋਜ਼ ਲੋਕਾਂ ਨੂੰ ਝੂਠ ਬੋਲੀ ਜਾਈਏ, ਹਰ ਰੋਜ਼ ਸੁਪਨੇ ਦਿਖਾਈ ਜਾਈਏ। ਤਾਂ ਦੇਖਣਾ ਹੋਏਗਾ ਕਿ ਸੁਪਰੀਮ ਕੋਰਟ ਦੀਆਂ ਜਿਹੜੀਆਂ ਇਹ ਟਿੱਪਣੀਆਂ ਨੇ, ਇਸ ਦਾ ਸਰਕਾਰਾਂ ਤੇ ਵੀ ਕਿਤੇ ਅਸਰ ਪਵੇਗਾ ਜਾਂ ਫਿਰ ਐਵੇਂ ਹੀ ਚੱਲੇਗਾ ਜਿਵੇਂ ਦੇਸ਼ ਚੱਲ ਰਿਹਾ ਹੈ।